ਦੁਨੀਆ ਦੇ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਛੱਡ ਕੇ ਦੁਨੀਆ ਦੇ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਛੱਡ ਕੇ ਦੁਨੀਆ ਦੇ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਦਰ ਛੱਡ ਕੇ ਦੁਨੀਆ ਦੇ, ਦਰ ਛੱਡ ਕੇ ਦੁਨੀਆ ਦੇ,
ਦਰ ਛੱਡ ਕੇ ਦੁਨੀਆ ਦੇ, ਦਰ ਛੱਡ ਕੇ ਦੁਨੀਆ ਦੇ, ਦਰ ਛੱਡ ਕੇ ਦੁਨੀਆ ਦੇ, ਦਰ ਛੱਡ ਕੇ ਦੁਨੀਆ ਦੇ,
ਦਰ ਛੱਡ ਕੇ ਦੁਨੀਆ ਦੇ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਦਰ ਛੱਡ ਕੇ ਦੁਨੀਆ ਦੇ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਦਰ ਛੱਡ ਕੇ ਦੁਨੀਆ ਦੇ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਛੱਡ ਕੇ ਦੁਨੀਆ ਦੇ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਛੱਡ ਕੇ ਦੁਨੀਆ ਦੇ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ। ਦਰ ਛੱਡ ਕੇ ਦੁਨੀਆ ਦੇ, ਤੇਰਾ ਦਰ ਮੱਲਿਆ, ਤੇਰਾ ਦਰ ਮੱਲਿਆ।
ਏ ਸਗਲ ਦੁਆਰ ਕੋ ਛਾਡ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਆ ਕੇ ਬੇਨਤੀ ਕੀਤੀ, ਮਹਾਰਾਜ ਸਾਡਾ ਧਰਮ ਖਤਰੇ ਵਿੱਚ ਹੈ। ਔਰੰਗਜ਼ੇਬ ਰੋਜ਼ ਦਾ 1.25 ਮਣ ਜਨੇਊ ਲਾਹ ਕੇ ਤੇ ਫੇਰ ਰੋਟੀ ਖਾਂਦਾ ਹੈ। ਕਰੈ ਉਤਾਰਨ ਸਰਬ ਜਨੇਊ, ਭਾਰ 1.25 ਮਣ ਹੋਏ ਹੈ ਤੇਊ। ਇੰਜ ਜਦੋਂ ਆ ਕੇ ਬੇਨਤੀਆਂ ਕੀਤੀਆਂ, ਜਿਵੇਂ ਕੋਈ ਡਾਕਟਰ ਦੇ ਕੋਲ ਜਾ ਕੇ ਆਪਣੀ ਬਿਮਾਰੀ ਦੱਸੇ ਤੇ ਡਾਕਟਰ ਕਿਸੇ ਅਗੰਮੀ ਸੋਚ ਵਿੱਚ ਜਾ ਕੇ ਸੋਚਣ ਲੱਗ ਪੈਂਦਾ ਵੀ ਇਹਨੂੰ ਕਿਹੜੀ ਦਵਾਈ ਦਿੱਤੀ ਜਾਵੇ ਤੇ ਇਹਦਾ ਤਨ ਅਰੋਗ ਹੋਵੇ।
ਸਚਿਨ ਆ ਗਿਆ ਉਰੇ।
ਗੁਰੂ ਤੇਗ ਬਹਾਦਰ ਸਾਹਿਬ ਅਗੰਮੀ ਸੋਚ ਵਿੱਚ ਚਲੇ ਗਏ ਨੇ। ਉਧਰੋਂ ਜਿਹੜੇ ਆਏ ਸੀ ਕਸ਼ਮੀਰ ਤੋਂ ਚੱਲ ਕੇ, ਨੇਤਰਾਂ ਚੋਂ ਜਲ ਵਹਿ ਰਿਹਾ। ਗੁਰੂ ਤੇਗ ਬਹਾਦਰ ਸਾਹਿਬ ਅਗੰਮੀ ਸੋਚ ਵਿੱਚ ਨੇ, ਬਾਲਾ ਪ੍ਰੀਤਮ ਖੇਡਦੇ ਖੇਡਦੇ ਆਏ। ਪੁੱਛਿਆ, ਮਹਾਰਾਜ ਇੰਨੀ ਗੰਭੀਰਤਾ ਹੀ ਮੈਂ ਕਦੇ ਵੀ ਤੁਹਾਡੇ ਦੀਵਾਨ ਵਿੱਚ ਨਹੀਂ ਵੇਖੀ। ਕੀ ਕਾਰਨ ਤੁਸੀਂ ਵੀ ਖਾਮੋਸ਼ ਬੈਠੇ ਹੋ ਤੇ ਜਿਹੜੇ ਆਏ ਨੇ ਉਹਨਾਂ ਦੇ ਨੇਤਰਾਂ ਚੋਂ ਜਲ ਵਹਿ ਰਿਹਾ, ਨੀਵੀਆਂ ਪਾ ਕੇ ਬੈਠੇ ਨੇ, ਕੀ ਕਾਰਨ ਹੈ? ਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ, ਬੇਟਾ ਇਹਨਾਂ ਦਾ ਧਰਮ ਖਤਰੇ ਵਿੱਚ ਹੈ। ਔਰੰਗਜ਼ੇਬ ਜ਼ੁਲਮ ਕਰਦਾ ਹੈ ਤੇ ਕਹਿਣ ਲੱਗੇ ਜੇ ਜ਼ੁਲਮ ਕਰਦਾ ਤੇ ਇਹਨਾਂ ਨੂੰ ਵੀ ਤਲਵਾਰ ਚੁੱਕ ਲੈਣੀ ਚਾਹੀਦੀ ਹੈ।
ਹੈ।
ਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ, ਇਹ ਤਾਂ ਕਹਿੰਦੇ ਹਮ ਤੋਂ ਤੋਲਨ ਜਾਣੈ ਤਕੜੀ ਨੰਗੀ ਕਰਦ ਕਬੋ ਨਹੀਂ ਪਕੜੀ, ਕਿਹੜੀ ਉੱਠੇ ਤਬ ਹੀ ਡਰ ਜਾਏ, ਤੁਰਕਨ ਸਿਉ ਕੈਸੇ ਲੜ ਪਾਏ।
ਟਰਾਈਪੋਡ ਲਿਆ ਦਿੰਦੇ ਸਾਰੇ ਆਪਣੇ ਆਪਣੇ ਉਰੇ ਸਪੀਚ ਹੋਣੀ ਸੀ। ਹੈ।
ਤੇ ਬਾਲਾ ਪ੍ਰੀਤਮ ਕਹਿਣ ਲੱਗੇ, ਪਿਤਾ ਜੀ ਜੇ ਇਹ ਨਹੀਂ ਲੜ ਸਕਦੇ ਤੁਸੀਂ ਆਪਣੇ ਸਿੱਖਾਂ ਦੀ ਫੌਜ ਭੇਜ ਦਿਓ,
ਲੱਗਣੇ ਦਾ ਪਰ ਲੱਗਣੇ ਦਾ ਬੱਸ ਮਾ ਪਿਆ ਆਪਣਾ, ਬੱਸ ਮਾ ਪਿਆ ਆਪਣੇ ਅੱਛਾ।
ਕਿਉਂਕਿ ਤੁਹਾਡੇ ਪਿਤਾ ਨੇ 4 ਜੰਗਾਂ ਲੜੀਆਂ ਤੇ ਚਾਰੇ ਹੀ ਜਿੱਤੀਆਂ, ਇੱਕ ਵਾਰੀ ਵੀ ਚੜ੍ਹ ਕੇ ਨਹੀਂ ਗਏ ਤੇ ਇੱਕ ਵਾਰੀ ਵੀ ਹਾਰ ਕੇ ਨਹੀਂ ਆਏ।
ਹੈ। ਉੱਥੇ ਹੋਏਗਾ ਉਹ ਬੱਸ ਵਾਲਾ ਤਾਂ ਉੱਥੇ ਹੋਏਗਾ। ਹਾਂ, ਲਾਈਵ ਤੇ ਚੱਲ ਰਿਹਾ
ਜਿੱਤਣ ਤੋਂ ਬਾਅਦ ਅਹਿਸਾਸ ਕਰਵਾ ਕੇ ਸਾਰਾ ਸਾਜੋ ਸਮਾਨ
ਹੈ। ਲਿਆਓ ਇਹਨਾਂ ਸਪੀਚ ਤੇ ਪਹਿਲਾਂ।
ਤੇ ਜੋ ਵੀ ਇਲਾਕਾ ਹੁੰਦਾ ਸੀ ਸੂਈ ਦੇ ਨੱਕੇ ਜਿੰਨਾ ਨਹੀਂ ਰੱਖਿਆ, ਸਾਰਾ ਕੁਝ ਵਾਪਸ ਕਰਦੇ ਰਹੇ। ਪਿਤਾ ਜੀ ਸਿੱਖਾਂ ਦੀ ਫੌਜ ਭੇਜ ਦਿਓ।
ਠੀਕ ਹੈ, ਠੀਕ।
ਕਹਿਣ ਲੱਗੇ, ਬੇਟਾ ਗੱਲ ਫੌਜ ਦੀ ਨਹੀਂ, ਗੱਲ ਇੱਕ ਸਿਰ ਦੀ ਹੈ, ਇੱਕ ਸਿਰ ਦੀ। ਕੋਈ ਇੱਕ ਸਿਰ ਚਾਹੀਦਾ, ਜੇ ਸਿਰ ਦਿੱਤਾ ਜਾਵੇ ਤੇ ਤਾਂ ਇਹਨਾਂ ਦਾ ਧਰਮ ਬਚ ਸਕਦਾ।
ਆਡੀਓ ਨਹੀਂ ਹਟਾ ਕੇ।
ਤੇ ਪਾਤਸ਼ਾਹ ਕਹਿੰਦੇ 40-50 ਜਣੇ ਆਏ, ਇੱਕ ਜਣਾ ਇਹਨਾਂ ਚੋਂ ਸਿਰ ਦੇ ਦੇਵੇ। ਪਾਤਸ਼ਾਹ ਕਹਿ ਰਹੇ ਨੇ, ਬੇਟਾ ਇਹਨਾਂ ਦਾ ਧਰਮ ਤਾਂ ਬਚੇਗਾ। ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ।
ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ, ਦਿੱਤਿਆਂ ਬਾਝ ਨਹੀਂ ਰਹਿਣਾ, ਦਿੱਤਿਆਂ ਬਾਝ ਨਹੀਂ ਰਹਿਣਾ ਧਰਮ ਸਿਰ, ਦਿੱਤਿਆਂ ਬਾਝ ਨਹੀਂ।